ਅਸੀਂ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ। ਇਹਦੇ ਵਿੱਚ ਮੇਰੀ ਟੀਮ ਸਾਰੀ ਕੰਮ ਕਰ ਰਹੀ ਆ ਤੇ ਮੇਰੀ ਟੀਮ ਨੇ ਦੌਰਾਨੇ ਸੀਕਰੇਟ ਇਨਫੋਰਮੇਸ਼ਨ ਤੇ ਇੱਕ ਮੁਹੰਮਦ ਇਸਤਗਾਰ ਲੜਕਾ ਜਿਹਨੂੰ ਰਾਉਂਡ ਅਪ ਕੀਤਾ। ਉਮਰ ਇਹਦੀ ਹੈਗੀ ਕੋਈ 24-25 ਸਾਲ ਦੇ ਕਰੀਬ।
ਤੇ ਇਹ ਕਿੱਥੋਂ ਕੀਤਾ ਗਿਆ ਰਾਉਂਡ ਅਪ ਸਰ?
ਇਹ ਸੁਭਾਸ਼ ਨਗਰ ਦੇ ਏਰੀਏ।
ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈਗੇ ਇਦਾਂ ਦੇ ਨਸ਼ੇ ਦੇ?
ਇਹ ਤੇ ਪਹਿਲਾਂ ਵੈਰੀਫਾਈ ਕਰ ਰਹੇ ਆ ਤੇ ਜਿਹੜਾ ਵੀ ਹੋਇਆ ਉਹ ਤਫਤੀਸ਼ ਚੱਲ ਰਹੀ ਹੈ, ਦੱਸ ਦਾਂਗੇ ਸਾਰਾ। ਤਫਤੀਸ਼ ਦੇ ਵਿੱਚ ਆਇਆ ਵੀ ਪਿੱਛੋਂ ਬਿਹਾਰੀ ਕਲੋਨੀ ਤੋਂ ਲੈ ਕੇ ਆਇਆ ਸੀ ਤੇ ਉਹ ਵੀ ਤਫਤੀਸ਼ ਚੱਲ ਰਹੀ ਆ ਤੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਹੋਏਗੀ। ਜਿੱਥੋਂ ਵੀ ਲੈ ਕੇ ਆਇਆ ਵੀ ਜਾਂ ਨਸ਼ਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ, ਠੀਕ ਹੈ ਜੀ। ਯੁੱਧ ਨਸ਼ਿਆਂ ਵਿਰੁੱਧ ਇਹ ਖਾਸ ਕਰਕੇ Ludhiana ਵਾਸੀਆਂ ਨੂੰ ਜਾਂ ਤੇ ਨਸ਼ਾ ਛੱਡ ਦਿਓ ਜਾਂ Ludhiana ਛੱਡ ਦਿਓ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸ ਦਈਏ, ਯੁੱਧ ਨਸ਼ਿਆਂ ਵਿਰੁੱਧ ਚਲਾਈ ਜਾ ਰਹੀ ਲਗਾਤਾਰ ਮੁਹਿੰਮ ਦੌਰਾਨ ਪੰਜਾਬ ਪੁਲਿਸ ਦੀ ਗੱਲ ਕਰੀਏ ਤਾਂ ਬੜੇ ਕਾਬਲੇ ਤਾਰੀਫ ਪੰਜਾਬ ਪੁਲਿਸ ਲਗਾਤਾਰ ਨਕੇਲ ਕੱਸਦੇ ਹੋਏ ਨਜ਼ਰ ਆ ਰਹੀ ਹੈ। ਨਸ਼ੇ ਕਰਨ ਵਾਲਿਆਂ ਦੇ ਖਿਲਾਫ ਤਾਂ ਸਨੈਚਿੰਗ ਕਰਨ ਵਾਲਿਆਂ ਦੇ ਖਿਲਾਫ ਵੀ ਨਕੇਲ ਕੱਸਦੇ ਨਜ਼ਰ ਆ ਰਹੀ ਹੈ। ਤਾਂ ਦੱਸ ਦਈਏ, Ludhiana ਕਮਿਸ਼ਨਰ ਸਵਪਨ ਸ਼ਰਮਾ ਜੀ ਦੀ ਅਗਰ ਗੱਲ ਕਰੀਏ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਕ੍ਰਾਈਮ ਮੁਕਤ Ludhiana ਜਿਹੜਾ ਕੀਤਾ ਜਾਊਗਾ। ਸੋ ਇਸ ਟਾਈਮ Ludhiana ਦੇ ਟਿੱਬਾ ਰੋਡ ਤੇ ਮੌਜੂਦ ਹਾਂ, ਟਿੱਬਾ ਥਾਣੇ ਦੇ ਵਿੱਚ, ਜਿੱਥੇ ਟਿੱਬਾ ਥਾਣੇ ਦੇ ਮੁਖੀ ਇੰਸਪੈਕਟਰ ਸਾਡੇ ਨਾਲ ਮੌਜੂਦ ਨੇ। ਸੋ ਉਹਨਾਂ ਦੀ ਪੂਰੀ ਟੀਮ ਜਿਹੜੀ ਆ ਸਾਡੇ ਨਾਲ ਮੌਜੂਦ ਹੈ। ਦੱਸ ਦਈਏ ਕਿ ਉਹਨਾਂ ਵੱਲੋਂ ਵੱਡੀ ਜਿਹੜੀ ਹੈ ਬੜੇ ਕਾਬਲੇ ਤਾਰੀਫ ਕੰਮ ਉਹਨਾਂ ਵੱਲੋਂ ਕੀਤਾ ਗਿਆ। ਦੱਸ ਦਈਏ, ਨਸ਼ਾ ਤਸਕਰ ਉਹਨਾਂ ਵੱਲੋਂ ਫੜਿਆ ਗਿਆ। ਜਾਣਕਾਰੀ ਲੈਂਦੇ ਹਾਂ ਆਖਿਰਕਾਰ ਨਸ਼ਾ ਤਸਕਰ ਕਿੱਥੋਂ ਉਹਨਾਂ ਨੇ ਫੜਿਆ, ਉਸ ਤੋਂ ਬਾਅਦ ਕੀ ਨਾਮ ਕੀ ਹੈ ਉਹਦਾ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਇੱਕ ਨੌਜਵਾਨ ਫੜਿਆ ਤੁਸੀਂ, ਅੱਜ ਪ੍ਰੈਸ ਕਾਨਫਰੰਸ ਦਾ ਮੋਟਿਵ ਕੀ ਹੈ?
ਦੇਖੋ, ਇਹ ਸਾਡੇ ਮਾਨਯੋਗ ਸੀਐਮ ਸਾਹਿਬ, ਮਾਨਯੋਗ ਸੀਪੀ ਸਾਹਿਬ, ਏਡੀਸੀਪੀ 4 ਸਾਹਿਬ ਤੇ ਏਸੀਪੀ ਈਸਟ ਸੂਦ ਸਾਹਿਬ ਜੀ, ਇਹਨਾਂ ਦੀ ਅਗਵਾਈ ਵਿੱਚ ਇੱਕ ਅਸੀਂ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ। ਇਹਦੇ ਵਿੱਚ ਮੇਰੀ ਟੀਮ ਸਾਰੀ ਕੰਮ ਕਰ ਰਹੀ ਆ ਤੇ ਮੇਰੀ ਟੀਮ ਨੇ ਦੌਰਾਨੇ ਸੀਕਰੇਟ ਇਨਫੋਰਮੇਸ਼ਨ ਤੇ ਇੱਕ ਮੁਹੰਮਦ ਇਸਤਗਾਰ ਲੜਕਾ ਜਿਹਨੂੰ ਰਾਉਂਡ ਅਪ ਕੀਤਾ ਔਰ ਰਾਉਂਡ ਅਪ ਕਰਕੇ ਉਹਦੇ ਕੋਲੋਂ 35 ਗ੍ਰਾਮ ਹੀਰੋਇਨ ਬਰਾਮਦ ਕੀਤੀ ਹੈ।
ਸਰ, ਇਹਦੀ ਉਮਰ ਕਿੰਨੀ ਹੈਗੀ ਹੈ ਜਿਹੜਾ ਇਹ ਰਾਉਂਡ ਅਪ ਕੀਤਾ?
ਉਮਰ ਇਹਦੀ ਹੈਗੀ ਕੋਈ 24-25 ਸਾਲ ਦੇ ਕਰੀਬ।
ਤੇ ਇਹ ਕਿੱਥੋਂ ਕੀਤਾ ਗਿਆ ਰਾਉਂਡ ਅਪ ਸਰ?
ਇਹ ਸੁਭਾਸ਼ ਨਗਰ ਦੇ ਏਰੀਏ 'ਚ, ਸੁਭਾਸ਼ ਨਗਰ ਦੇ ਏਰੀਏ 'ਚ।
ਇਹ ਕਿੱਥੇ ਸਪਲਾਈ ਕਰਦਾ ਸੀਗਾ ਹੈਰੋਇਨ ਜਾਂ ਨਸ਼ੀਲਾ ਪਦਾਰਥ?
ਉੱਥੇ ਹੀ ਫਿਰ ਫੁਰ ਕੇ ਉੱਥੇ ਝੁੱਗੀਆਂ ਝਾਗੀਆਂ ਵਾਲੇ ਦੇ ਜਿਹੜੇ ਕੋਈ ਬੰਦੇ ਜੋ ਵੀ ਆ, ਉੱਥੇ ਹੀ ਮਤਲਬ ਵੇਚਦਾ ਸੀ ਤੁਰ ਫਿਰ ਕੇ ਇਹ।
ਤੇ ਇਹਦੇ ਤੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈਗੇ ਇਦਾਂ ਦੇ ਨਸ਼ੇ ਦੇ?
ਇਹ ਤੇ ਪਹਿਲਾਂ ਵੈਰੀਫਾਈ ਕਰ ਰਹੇ ਆ ਤੇ ਜਿਹੜਾ ਵੀ ਹੋਇਆ ਉਹ ਤਫਤੀਸ਼ ਚੱਲ ਰਹੀ ਹੈ, ਦੱਸ ਦਾਂਗੇ ਸਾਰਾ।
ਤੇ ਬਿਲਕੁਲ ਸਰ, ਕੀ ਕਹਿਣਾ ਚਾਹੋਗੇ ਜਿਹੜੇ ਨਸ਼ਾ ਵੇਚਦੇ ਨੇ, ਕਿਉਂਕਿ ਇਹ ਕਾਫੀ ਵੱਡੀ ਮਾਤਰਾ ਦੇ ਵਿੱਚ ਇਹਦੇ ਵੱਲੋਂ ਹੈਰੋਇਨ ਜਿਹੜੀ ਫੜੀ ਜਾਂਦੀ ਹੈ, 35 ਗ੍ਰਾਮ, 10 ਗ੍ਰਾਮ ਤੋਂ ਉੱਪਰ ਜਿਹੜੀ ਹੈ ਹਾਈ ਮਾਤਰਾ ਹੋ ਜਾਂਦੀ ਹੈ, ਤੇ ਕੀ ਕਹਿਣਾ ਚਾਹੋਗੇ ਇਹ ਜਿਹੜਾ ਨਸ਼ਾ ਵਾ ਇਹ ਕਿਹਨੂੰ ਸਪਲਾਈ ਕਰਨ ਜਾ ਰਿਹਾ ਸੀਗਾ, ਇਹਦੀ ਪਿੱਛੇ ਦਾ ਕਿੱਥੋਂ ਲੈ ਕੇ ਆਂਦਾ ਵਾ, ਕੀ ਇਹਦੀ ਪੂਰੀ ਟੀਮ ਕੀ ਹੈ?
ਇਹ ਤਫਤੀਸ਼ ਦੇ ਵਿੱਚ ਆਇਆ ਵੀ ਪਿੱਛੋਂ ਬਿਹਾਰੀ ਕਲੋਨੀ ਤੋਂ ਲੈ ਕੇ ਆਇਆ ਸੀ ਤੇ ਉਹ ਵੀ ਤਫਤੀਸ਼ ਚੱਲ ਰਹੀ ਆ ਤੇ ਜਿਹੜੇ ਵੀ ਤੱਥ ਸਾਹਮਣੇ ਆਉਣਗੇ, ਉਹਦੇ ਹਿਸਾਬ ਨਾਲ ਕਾਰਵਾਈ ਹੋਏਗੀ। ਜਿੱਥੋਂ ਵੀ ਲੈ ਕੇ ਆਇਆ, ਉਹਦੇ ਖਿਲਾਫ ਕਾਰਵਾਈ ਹੋਏਗੀ।
ਸਰ, ਇਹਦੇ ਪਰਿਵਾਰ ਦੇ ਵਿੱਚੋਂ ਕੌਣ ਹੈਗਾ ਵੀ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਇਹਦਾ ਤੇ ਇਹ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਇੱਥੇ ਇਕੱਲਾ ਹੀ ਰਹਿੰਦਾ ਹੈ। ਇਹਦਾ ਇੱਕ ਭਾਈ ਆ, ਉਹ ਕਿਤੇ ਹੋਰ ਅਲੱਗ ਰਹਿੰਦਾ ਹੈ। ਇੱਥੇ ਇਕੱਲਾ ਹੀ ਰਹਿੰਦਾ ਹੈ, ਇਕੱਲਾ ਹੀ ਰਹਿੰਦਾ।
ਬਿਲਕੁਲ ਸਰ, ਇੱਕ ਪਾਸੇ ਕਿਹਾ ਗਿਆ ਹੈ ਕਿ 31 ਮਈ ਤੱਕ ਜਿਹੜਾ ਨਸ਼ਾ ਮੁਕਤ ਕੀਤਾ ਜਾਊਗਾ ਪੰਜਾਬ, ਇਹ ਜਿਹੜੀ ਲਾਈਨ ਚੱਲ ਰਹੀ ਹੈ ਤੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਚੱਲ ਰਹੀ ਹੈ, ਪਰ ਕਿਤੇ ਕਈ ਮਾਵਾਂ ਦੇ ਪੁੱਤ ਦੇ ਕੁੱਖ ਜਿਹੜਾ ਉਜਾੜਦੇ ਹੋਏ ਨਜ਼ਰ ਆ ਰਹੇ ਨੇ ਇਹੋ ਜਿਹੇ ਨੌਜਵਾਨ ਜਿਹੜੇ ਅਕਿਊਜ਼ਡ ਫੜੇ ਜਾਂਦੇ ਨੇ। ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਬਿਲਕੁਲ, ਦੇਖੋ, ਸੀਐਮ ਸਾਹਿਬ ਦਾ ਸਪਸ਼ਟ ਆ ਵੀ ਜਾਂ ਨਸ਼ਾ ਛੱਡ ਦਿਓ ਤੇ ਜਾਂ ਪੰਜਾਬ ਛੱਡ ਦਿਓ। ਠੀਕ ਹੈ ਜੀ। ਯੁੱਧ ਨਸ਼ਿਆਂ ਵਿਰੁੱਧ ਇਹ ਜਿਹੜੀ ਮੁਹਿੰਮ ਚੱਲੀ ਹੈ, ਇਹ ਕਾਮਯਾਬ ਹੋ ਗਈ ਆ ਤੇ 31 ਮਈ ਤੱਕ ਨਸ਼ਾ ਮੁਕਤ ਪੰਜਾਬ ਹੋ ਜਾਏਗਾ।
ਬਿਲਕੁਲ, ਹੋਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਨੌਜਵਾਨ ਇਹਨਾਂ ਨੂੰ ਦੇਖ ਕੇ ਕ੍ਰਾਈਮ ਵੱਲ ਪੈਂਦੇ ਨੇ, ਕਿਉਂਕਿ 25 ਤੋਂ 30 ਸਾਲ ਦੀ ਉਮਰ ਦੇ ਵਿੱਚ ਜਿਹੜੇ ਨੌਜਵਾਨ ਉਹ ਕ੍ਰਾਈਮ ਵਿੱਚ ਪੈ ਜਾਂਦੇ ਨੇ, ਇਦਾਂ ਦਾ ਕ੍ਰਾਈਮ ਕਰਦੇ ਨੇ, ਉਸ ਤੋਂ ਬਾਅਦ ਇਹ ਫੜੇ ਵੀ ਜਾਂਦੇ ਨੇ, ਪੁਲਿਸ ਲਗਾਤਾਰ ਕਾਰਵਾਈ ਵੀ ਕਰ ਰਹੀ ਹੈ, ਫਿਰ ਵੀ ਇਹਨਾਂ ਦੇ ਵਿੱਚ ਜਿਹੜਾ ਡਰ ਹੈ ਨਹੀਂ ਦੇਖਣ ਨੂੰ ਮਿਲਦਾ?
ਦੇਖੋ, ਸਾਡਾ ਤੇ ਇਹ ਸਪਸ਼ਟ ਆ, ਖਾਸ ਕਰਕੇ Ludhiana ਵਾਸੀਆਂ ਨੂੰ, ਜਾਂ ਤੇ ਨਸ਼ਾ ਛੱਡ ਦਿਓ ਜਾਂ Ludhiana ਛੱਡ ਦਿਓ।
ਬਿਲਕੁਲ, ਸੋ ਦੱਸ ਦਈਏ, ਬੜੇ ਕਾਬਲੇ ਤਾਰੀਫ ਟਿੱਬਾ ਥਾਣੇ ਦੀ ਪੁਲਿਸ, ਉਹਨਾਂ ਵੱਲੋਂ ਸਿੱਧੇ ਤੌਰ ਤੇ ਇੱਕ ਚੇਤਾਵਨੀ ਦਿੱਤੀ ਗਈ ਹੈ, ਜਾਂ ਤਾਂ ਨਸ਼ਾ ਛੱਡ ਦਿਓ ਜਾਂ ਤਾਂ Ludhiana ਛੱਡ ਦਿਓ, ਕਿਉਂਕਿ ਉੱਪਰ ਅਗਰ ਅਧਿਕਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਜਾਂ ਤਾਂ ਨਸ਼ਾ ਛੱਡ ਦਿਓ ਜਾਂ ਤਾਂ ਪੰਜਾਬ ਛੱਡ ਦਿਓ, ਕਿਉਂਕਿ ਨਸ਼ੇ ਨੂੰ ਕਿਤੇ ਨਾ ਕਿਤੇ ਪੂਰਨ ਤਰੀਕੇ ਨਾਲ ਖਤਮ ਕਰਨ ਦੀ ਜਿਹੜੀ ਹੈ ਕੋਸ਼ਿਸ਼ ਲਗਾਤਾਰ ਜਾਰੀ ਹੈ। ਸੋ 31 ਤਰੀਕ ਲਾਸਟ ਡੇਟ ਦਿੱਤੀ ਗਈ ਹੈ। ਇੱਕ ਪਾਸੇ ਨੌਜਵਾਨ ਦੇਖ ਸਕਦੇ ਹੋ ਅਕਿਊਜ਼ਡ ਜਿਹੜਾ, ਇਹਦੀ ਉਮਰ ਜਿਹੜੀ ਹੈ ਦੇਖ ਸਕਦੇ ਹੋ ਕਾਫੀ ਘੱਟ ਹੈ, ਪਰ ਇਹਨੇ ਕਿਸ ਤਰੀਕੇ ਦੀ ਜਿਹੜੀ ਹਰਕਤ ਕੀਤੀ, 35 ਗ੍ਰਾਮ ਹੈਰੋਇਨ ਇਹਦੇ ਨਾਲ ਫੜੀ ਜਾਂਦੀ ਹੈ। ਸੋ ਦੱਸ ਦਈਏ ਕਿ ਕੀ ਉਮਰ ਇਹਦੀ ਹੈਗੀ ਹੈ, ਛੋਟੀ ਉਮਰ ਹੋਣ ਦੇ ਬਾਵਜੂਦ ਇਹਦੇ ਵੱਲੋਂ ਨਸ਼ਾ ਜਿਹੜਾ ਕਿਸ ਤਰੀਕੇ ਵੇਚਿਆ ਜਾਂਦਾ ਸੀਗਾ, ਨਸ਼ਾ ਕਿਸ ਤਰੀਕੇ ਅੱਗੇ ਵਧਾਇਆ ਜਾਂਦਾ ਸੀਗਾ। ਸੋ ਕਿਤੇ ਨਾ ਕਿਤੇ ਪੁਲਿਸ ਬੜੇ ਕਾਬਲੇ ਤਾਰੀਫ ਹੈ, ਪੁਲਿਸ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਫਿਰ ਵੀ ਇਹ ਨੌਜਵਾਨ ਜਿਹੜੇ ਨੇ ਬਾਜ਼ ਨਹੀਂ ਆ ਰਹੇ ਨੇ। ਫਿਰ ਵੀ ਪੁਲਿਸ ਵੱਲੋਂ ਸਿੱਧੇ ਤੌਰ ਤੇ ਚੇਤਾਵਨੀ ਦਿੱਤੀ ਜਾਂਦੀ ਹੈ ਕਿ ਨਸ਼ਾ ਛੱਡੋ ਨਹੀਂ ਤਾਂ ਪੰਜਾਬ ਛੱਡੋ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਦੀਪਕ ਕੁਮਾਰ ਦੇ ਨਾਲ। ਧੰਨਵਾਦ।